ਬਸ।
ਹੁਕਮ ਕਰੋ ਜੀ।
ਅਸੀਂ ਤਾਂ ਜੀ ਉਹ ਚਾਈਨਾ ਡੋਰ ਵਾਲੇ ਮਸਲੇ ਤੇ ਆਏ ਸੀਗੇ ਜੀ ਤੁਹਾਡੇ ਕੋਲ।
ਅੱਛਾ, ਉਹ ਜਿਹੜਾ ਸੇਠ ਤੇ ਉਹ ਫੜ ਕੇ ਲਿਆਂਦੇ ਰਾਜੂ?
ਹਾਂਜੀ, ਹਾਂਜੀ, ਉਹਨਾਂ ਦੇ ਮਸਲੇ ਤੇ।
ਅੱਛਾ।
ਅਸੀਂ ਚਾਹੁੰਦੇ ਸੀ ਵੀ ਇੱਕ ਵਾਰੀ ਤੁਸੀਂ ਉਹਨਾਂ ਨੂੰ ਮਾਫੀ ਦੇ ਦਿਓ ਜੀ।
ਸਰਪੰਚ ਸਾਹਿਬ, ਸਾਡੀਆਂ ਮਜਬੂਰੀਆਂ ਬਹੁਤ ਹੈ।
ਜੀ।
ਕਿਉਂਕਿ ਜਦੋਂ ਕੋਈ ਉਂਗਲ ਉੱਠਦੀ ਹੈ ਨਾ, ਉਹ ਫਿਰ ਪੁਲਿਸ ਤੇ ਉੱਠਦੀ ਹੈ। ਹੁਣ ਤੁਸੀਂ ਮੋਤਬਰ ਹੋ ਮੈਂਬਰ ਸਾਹਿਬ, ਮਾਫੀ ਚਾਹੂੰਗਾ, ਠੀਕ ਹੈ ਸਰਪੰਚ ਸਾਹਿਬ, ਮੈਂ ਚਲੋ ਪੰਚਾਇਤ ਹੈ ਨਾ, ਸਾਨੂੰ ਬਹੁਤ ਕੁਝ ਦੇਖਣਾ ਪੈਂਦਾ ਹੈ।
ਹਾਂਜੀ।
ਪਰ ਮੇਰੇ ਇੱਕ ਅਸੂਲ ਹੈ।
ਜੀ।
ਮੈਂ ਉਹ ਆਪਦੇ ਅਸੂਲ ਜਿਹੜੇ ਆ ਨਾ, ਇਸੇ ਕਰਕੇ ਮੈਨੂੰ ਕਿਸੇ ਥਾਣੇ ਦੇ ਵਿੱਚ ਬਹੁਤੀ ਦੇਰ ਟਿਕਣ ਨਹੀਂ ਦਿੱਤਾ ਜਾਂਦਾ।
ਠੀਕ ਹੈ ਜੀ।
ਇਸੇ ਕਰਕੇ ਵੀ ਮੈਂ ਆਪਦੇ ਅਸੂਲਾਂ ਤੇ ਚੱਲਦਾ।
ਹਾਂਜੀ।
ਇਸੇ ਕਰਕੇ ਮੇਰੀ ਜਿਹੜੀ ਹੈ ਉਹ ਬਹੁਤ ਘੱਟ ਲੋਕ ਜਿਹੜੇ ਮੇਰੇ ਤੋਂ ਖੁਸ਼ ਹੁੰਦੇ ਆ। ਪਰ ਲੋਕ ਕੀ ਚਾਹੁੰਦੇ ਆ ਕਿ ਪੁਲਿਸ ਸਾਡੇ ਮੁਤਾਬਕ, ਹੁਣ ਤੁਸੀਂ ਮੋਤਬਰ ਹੋ, ਠੀਕ ਹੈ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਤੁਹਾਡੇ ਤੋਂ ਵੀ ਹੋਰ ਉੱਚੇ ਜਿਹੜੇ ਅਹੁਦਿਆਂ ਤੇ ਬੰਦੇ ਬੈਠੇ ਆ, ਚਾਹੇ ਰਾਜਨੀਤੀ ਦੇ ਹੋਵੇ, ਜਦੋਂ ਉਹਨਾਂ ਦੇ ਫੋਨ ਸਾਨੂੰ ਆ ਜਾਂਦੇ ਨੇ ਜਾਂ ਬੰਦਾ ਛੱਡ ਦਿਓ, ਤੇ ਫਿਰ ਲੋਕਾਂ ਦਾ ਤਵਾ ਸਾਡੇ ਤੇ ਲੱਗਦਾ।
ਹਾਂਜੀ। ਠੀਕ ਹੈ। ਜੀ।
ਫਿਰ ਅਗਲਾ ਕੀ ਕਹਿੰਦਾ? ਅਗਲਾ ਕਹਿੰਦਾ ਜੀ ਫਲਾਨਾ ਬੰਦਾ ਨਹੀਂ ਫੜਿਆ, SHO ਨੂੰ ਸਸਪੈਂਡ ਕਰੋ, DSP ਨੂੰ ਸਸਪੈਂਡ ਕਰੋ, ਜ਼ਿਲ੍ਹੇ ਦੇ SSP ਨੂੰ ਸਸਪੈਂਡ ਕਰੋ।
ਹਾਂਜੀ। ਜੀ। ਹਾਂਜੀ। ਹਾਂਜੀ।
ਇਹ ਚੀਜ਼ਾਂ ਹੁੰਦੀਆਂ ਨਾ।
ਹਾਂਜੀ।
ਤੇ ਫਿਰ ਉਹ ਸਸਪੈਂਡ ਜੋ ਸਾਡੀ ਹੋਣ ਦੀ ਸਾਨੂੰ ਲੱਗਦਾ ਨਾ ਕਿ ਸਾਡੀ ਜਾਨ ਖਤਰੇ 'ਚ ਹੈ, ਤਾਂ ਸਾਨੂੰ ਕੁਛ ਨਾ ਕੁਛ ਕਰਨਾ ਪੈਣਾ। ਇਸ ਕਰਕੇ ਮੈਂ ਤਾਂ ਚਾਹੁੰਦਾ ਵੀ ਇਹੋ ਜਿਹੇ ਬੰਦੇ ਦੀ ਨਾ ਹਮਾਇਤ ਕਰਿਆ ਕਰੋ ਤੁਸੀਂ। ਹੁਣ ਦੇਖੋ, ਜਿਹੜੇ ਬੰਦੇ ਦੇ ਉਹਦੇ ਵਿਚਾਰੇ ਦੇ ਗਲ 'ਚ ਡੋਰ ਪਈ ਹੈ, ਨਾਲ ਤੁਹਾਨੂੰ ਪਤਾ ਨਾ ਉਹਦੀ ਮਗਰ ਵਾਈਫ ਬੈਠੀ ਸੀ, ਛੋਟੇ ਛੋਟੇ ਬੱਚੇ ਆ ਉਹਨਾਂ ਦੇ, ਉਹਦੇ ਇੰਨੀ ਡੋਰ ਫਿਰ ਗਈ ਹੈ ਗਲੇ ਦੇ ਵਿੱਚ ਵੀ ਮੇਰੇ ਖਿਆਲ ਦੇ ਵਿੱਚ ਹੋ ਸਕਦਾ ਬੰਦਾ ਬਚੇ ਨਾ।
ਹਾਂਜੀ। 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 ਹਾਂਜੀ।
ਤੇ ਮੈਂ ਇਹ ਚੀਜ਼ਾਂ, ਮੈਂ ਫੈਸਲੇ ਇਹ ਪਹਿਲਾਂ ਆ ਕੇ ਕੀਤੇ ਆ, ਮੈਂ ਦੱਸਿਆ ਸਾਰਾ, ਆਪਦੀ ਬਕਾਇਦਾ ਅਨਾਉਂਸਮੈਂਟ ਕਰਵਾਈ ਹੈ ਕਿ ਕਿਹੜੇ ਕਿਹੜੇ ਕੰਮ ਮੈਂ ਆਪਦੇ ਹਲਕੇ ਦੇ ਵਿੱਚ, ਆਪਦੇ ਥਾਣੇ ਦੇ ਘੇਰੇ ਦੇ ਵਿੱਚ ਨਹੀਂ ਹੋਣ ਦੇਣੇ।
ਓਕੇ।
ਜਦੋਂ ਉਹਦੇ ਬਾਵਜੂਦ ਵੀ ਇਹ ਬੰਦੇ ਕਰਦੇ ਆ, ਤਾਂ ਫਿਰ ਮੇਰੀ ਮਜਬੂਰੀ ਹੈ ਜੀ, ਮੈਨੂੰ ਕਾਨੂੰਨੀ ਕਾਰਵਾਈ ਕਰਨੀ ਪਊਗੀ।
ਜੀ। ਠੀਕ ਹੈ ਜੀ।
ਤੇ ਫਿਰ ਮੈਂ ਚਾਹੁੰਦਾ ਕਿ ਤੁਹਾਡੇ ਵਰਗੇ ਮੋਹਤਬਰ ਬੰਦੇ ਜੇ ਇਹ ਬੀੜਾ ਪਹਿਲਾਂ ਚੁੱਕਣ ਕਿ ਸਾਨੂੰ ਘੱਟੋ ਘੱਟ ਪੁਲਿਸ ਨੂੰ ਮਜਬੂਰ ਨਾ ਕਰਨ ਕਿ ਤੁਸੀਂ ਇਸ ਬੰਦੇ ਨੂੰ ਛੱਡ ਦਿਓ।
ਹਾਂਜੀ। ਹਾਂਜੀ।
ਹਾਂ, ਸਹੀ ਬੰਦਾ ਤੁਸੀਂ ਘਰੋਂ ਬੈਠੇ ਸਰਪੰਚ ਸਾਹਿਬ ਫੋਨ ਕਰ ਦਿਓ, ਬੰਦਾ ਤੁਹਾਡਾ ਨਜਾਇਜ਼ ਕੋਈ ਫੜਿਆ ਜਾਵੇ ਨਾ, ਤਾਂ ਤੁਸੀਂ ਫੋਨ ਕਰ ਦਿਓ, ਠੀਕ ਹੈ, ਵੀ ਸਰਦਾਰ ਜੀ ਆਹ ਬੰਦਾ ਛੱਡਣਾ ਹੈ।
ਹਾਂਜੀ। ਹਾਂਜੀ।
ਬੇਕਸੂਰ ਨੂੰ ਮੈਂ ਲਿਆਉਂਦਾ ਹੀ ਨਹੀਂ।
ਠੀਕ।
ਤੇ ਜਿਹਦਾ ਗੁਨਾਹ ਹੈ, ਹੁਣ ਸੁਧਾਰ ਦੇਖੋ, ਜੇ ਸਾਡੇ ਤੇ ਉਂਗਲ ਉੱਠਦੀ ਹੈ ਨਾ, ਤਾਂ ਫਿਰ ਕਿਸੇ ਨੂੰ ਤਾਂ ਸ਼ੁਰੂ ਕਰਨਾ ਪਊਗਾ।
ਬਿਲਕੁਲ ਜੀ, ਇਹ ਤਾਂ ਤੁਹਾਡੀ ਗੱਲ ਠੀਕ ਹੈ ਜੀ।
ਠੀਕ ਹੈ, ਕੋਈ ਮਾੜਾ ਹੋਊਗਾ ਤੇ ਪੁਲਿਸ ਜਿਹੜੀ ਹੈ ਨਾ, ਉਹ ਸਾਰੀ ਮੁੜ ਕੇ ਮਾੜੀ ਵੱਜਦੀ ਹੈ।
ਹਾਂਜੀ।
ਇਸ ਕਰਕੇ ਮੈਂ ਬੇਨਤੀ ਕਰਦਾ ਮੈਂਬਰ ਸਾਹਿਬ।
ਹਾਂਜੀ, ਹਾਂਜੀ, ਉਹ ਸਾਡਾ ਫਿਰ ਪਿੰਡ ਲੈਵਲ ਤੇ ਆਉਣਾ।
ਪਿੰਡ ਲੈਵਲ ਤੇ ਪਹਿਲਾਂ ਆਉਣਾ ਪੈਂਦਾ ਜੀ, ਜ਼ਿੰਮੇਵਾਰ ਹੋਣ।
ਨਹੀਂ, ਮੈਂ ਸਹਿਮਤ ਹਾਂ, ਪਰ ਤੁਸੀਂ ਐਂ ਦੇਖੋ ਨਾ ਵੀ ਉਹ ਬੰਦਾ ਜਿਹੜਾ ਹੈਗਾ, ਹੁਣ ਉਹਦੀ ਜਨਾਨੀ ਦੇ ਵੀ ਸਿਰ 'ਚ ਸੱਟ ਲੱਗ ਗਈ, ਮੋਟਰਸਾਈਕਲ ਤੋਂ ਡਿੱਗ ਕੇ।
ਹਾਂਜੀ। ਹਾਂਜੀ।
ਉਹ ਬੰਦੇ ਦਾ ਗਲਾ ਇੱਥੋਂ ਕੱਟਿਆ ਗਿਆ। ਤੁਸੀਂ ਦੇਖਿਆ ਹੋਊਗਾ ਕਿੰਨੀ ਉਹ ਵੀਡੀਓ ਚੱਲ ਗਈ ਹੈ ਚੈਨਲਾਂ ਦੇ ਉੱਪਰ।
ਹਾਂਜੀ, ਹਾਂਜੀ।
ਠੀਕ ਹੈ, ਅਖਬਾਰਾਂ ਦੇ ਵਿੱਚ ਆ ਗਈ ਉਹ ਖਬਰ। ਉਹ ਬੰਦਾ ਸੀਰੀਅਸ ਹੈ, ਬੱਚੇ ਉਹਦੇ ਛੋਟੇ ਛੋਟੇ, ਉਹ ਕਮਾਉਣ ਵਾਲਾ ਹੈ।
ਹਾਂਜੀ। ਹਾਂਜੀ।
ਜੇ ਉਹ ਬੰਦੇ ਨੂੰ ਕੁਝ ਹੋ ਗਿਆ, ਠੀਕ ਹੈ, ਤੇ ਫਿਰ ਅਗਲਾ ਕਹਿੰਦਾ ਵੀ ਕਾਨੂੰਨ ਸਖਤ, ਸਖਤ ਕਾਨੂੰਨ ਅਸੀਂ ਤਾਂ ਹੀ ਬਣਾਵਾਂਗੇ ਨਾ, ਜੇ ਸਾਨੂੰ ਤੁਹਾਡਾ ਸਾਥ ਮਿਲੂਗਾ ਤਾਂ।
ਹਾਂਜੀ। ਹਾਂਜੀ। ਹਾਂ।
ਤੇ ਮੈਂ ਬੇਨਤੀ ਕਰਦਾ, ਬਾਕੀ ਕੋਈ ਨਹੀਂ ਬੁਲਾਉਣਾ ਬੰਦੇ ਤੁਹਾਡੇ, ਰਾਮ ਸਿੰਘ ਜੀ।
ਜੀ।
ਉਹ ਬੁਲਾਓ ਚਾਈਨਾ ਡੋਰ ਵਾਲੇ ਦੋਨੇ, ਉਹਨੂੰ ਰਾਜੂ ਨੂੰ ਵੀ ਬੁਲਾਓ ਜਿਹੜਾ ਬੱਚੇ ਦਾ ਹੈਗਾ ਡੈਡੀ, ਤੇ ਸੇਠ ਨੂੰ ਵੀ ਬੁਲਾਓ ਦੁਕਾਨ ਵਾਲੇ ਨੂੰ।
ਠੀਕ ਹੈ।
ਹਾਂ, ਬੁਲਾਓ ਉਹਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ SHO ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਆਓ ਕਾਕਾ ਜੀ, ਕੌਣ ਕਿਵੇਂ?
ਇਹ ਆਪਣਾ ਨੇਕ ਚੰਦ ਤੇ ਆ ਮੁੰਡਾ ਦੂਜਾ ਜਿਹੜਾ ਰਾਜੂ ਹੈ, ਇਹਦੇ ਬਾਬਤ ਆਏ ਸੀਗੇ।
ਰਾਜੂ।
ਸਾਹਿਬ ਨੇ ਭੇਜਿਆ, MLA ਸਾਹਿਬ ਨੇ। ਮੈਂ ਪੀਏ ਜੀ ਉਹਨਾਂ ਦਾ।
MLA ਦੇ ਪੀਏ ਹੋ?
MLA ਦਾ ਨਵਾਂ ਪੀਏ ਜੀ।
ਇੱਧਰ ਆਓ। ਹੁਣ ਦੱਸੋ।
ਇਹ ਜੀ ਆਪਣਾ ਨੇਕ ਚੰਦ ਹੈ ਤੇ ਮੁੰਡਾ ਦੂਜਾ ਰਾਜੂ। ਸਾਹਿਬ ਨੇ ਭੇਜਿਆ ਸੀਗਾ ਜੀ, MLA ਸਾਹਿਬ ਨੇ।
ਕੀ ਕਹਿੰਦੇ?
ਇਹਨਾਂ ਨੂੰ ਵਾਰਨਿੰਗ ਦੇ ਕੇ ਕੇਰਾਂ ਛੱਡ ਦਿਓ ਜੀ, ਆਪਣੇ ਬੰਦੇ ਆ, ਥੋੜਾ ਰਹਿਮ ਦੀ ਅਪੀਲ ਲੈ ਕੇ।
ਸ਼ਹਿਰ ਹੀ ਵੇਚੀ ਜਾਂਦਾ ਜੀ।
ਹਾਂਜੀ।
ਮੈਂ ਅਸੀਂ
ਤੂੰ ਚੁੱਪ ਕਰ, ਤੂੰ ਚੁੱਪ ਕਰ, ਤੂੰ ਚੁੱਪ ਕਰ, ਤੂੰ ਚੁੱਪ ਕਰ। ਤੇਰੀ ਬੋਲੀ, ਇੱਕ ਮਿੰਟ ਛੋਟੇ, ਮੈਂ ਸੁਣਦਾ ਤੇਰੀ ਗੱਲ। ਤੇਰੀ ਬੋਲੀ ਕੀ ਸੀ ਮੈਨੂੰ ਉੱਥੇ ਗਏ ਨੂੰ?
ਮੈਂ ਕਿਹਾ ਸਾਹਿਬ ਨਾਲ ਗੱਲ ਕਰਾ।
ਸਾਹਿਬ ਨਾਲ ਗੱਲ ਨਹੀਂ ਕਰਾ ਦੂੰਗਾ।
ਹਾਂ।
ਤੇਰੀ ਭਰਾਵਾ ਬੋਲੀ ਤੇਰੀ ਛੋਟੇ ਵੀਰ ਇਹ ਸੀਗੀ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਦਾ ਹੁੰਦਾ, ਮੈਂ ਕਦੇ ਵਰਦੀ ਦਾ ਰੋਬ ਨਹੀਂ ਵਿਖਾਇਆਗਾ, ਪਰ ਮੇਰੇ ਅਸੂਲ ਆ ਕੰਮ ਕਰਨ ਦੇ। ਜਿੱਥੇ ਮੈਂ ਜਾ ਕੇ ਲੱਗਦਾ ਨਾ, ਉੱਥੇ ਪਤਾ ਹੁੰਦਾ ਕਿ SHO ਧਰਮ ਸਿੰਘ ਬਰਾੜ ਆ ਗਿਆ ਨਾ, ਤਾਂ ਕੰਮ ਜਿਹੜਾ ਉਹ ਦਾਇਰੇ 'ਚ ਰਹਿ ਕੇ ਕਰਨਾ ਪੈਣਾ ਤੇ ਜਾਇਜ਼ ਕੰਮ ਜਿੰਨੇ ਮਰਜ਼ੀ ਕਰੋ, ਨਜਾਇਜ਼ ਮੈਂ ਕਰਨ ਨਹੀਂ।
ਮੈਂ ਤਾਂ ਇਹ ਆਖਿਆ ਸੀ ਚਾਹ ਪਾਣੀ ਕਰ ਦਿੰਦੇ ਜੀ, ਹੋਰ ਕੀ ਕਿਹਾ ਸੀ?
ਚਾਹ? ਮੈਂ ਤੇਰੇ ਤੇ ਉਹ ਪਰਚਾ ਦੇਊਂਗਾ ਜਿਹੜਾ ਅੱਜ ਤੱਕ ਤੇਰੀ ਜ਼ਿੰਦਗੀ 'ਚ ਤੇਰੇ ਦਾਦੇ ਪੜਦਾਦੇ ਤੇਰੇ ਦਿੱਤਾ ਹੋਵੇ ਕਿਸੇ ਨੇ। ਤੈਨੂੰ ਕੀ ਲੱਗਦਾ ਵੀ ਅਸੀਂ ਆਹ ਵਰਦੀ ਜਿਹੜੀ ਪਾਈ ਹੈ, ਇਹ ਲੋਕਾਂ ਤੋਂ ਚਾਹ ਪਾਣੀ ਲੈਣ ਵਾਸਤੇ ਮੰਗਣਾ ਤੇ ਅਸੀਂ ਭਿਖਾਰੀ ਆ?
ਜਨਾਬ ਫਿਰ
ਨਹੀਂ, ਫਿਰ ਚਾਹ ਪਾਣੀ ਤੂੰ ਹੁਣ ਰਾਜੂ ਜੀ ਚੁੱਪ ਕਰੋ। ਮੈਂ ਹਰ ਇੱਕ ਨੂੰ ਸਤਿਕਾਰ ਨਾਲ, ਮੇਰੇ ਮੂਹਰੇ ਬੱਚਾ ਵੀ ਅੱਜ ਹੀ ਕਹਿਣਾ ਹੁੰਦਾ, ਮੇਰੇ ਕੋਲੋਂ ਮਾੜਾ ਨਹੀਂ ਬੋਲਿਆ ਜਾਂਦਾ। ਸਾਡੇ ਕਦੇ ਵੀ ਸਾਨੂੰ ਮਾਂ ਪਿਓ ਦੇ ਸੰਸਕਾਰ ਮਾੜੇ ਨਹੀਂ ਦਿੱਤੇ। ਆ ਵਰਦੀ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਧੌਂਸ ਵਿਖਾਉਂਦੇ, ਮੈਂ ਕਦੇ ਧੌਂਸ ਨਹੀਂ ਵਿਖਾਈ, ਪਰ ਮੈਂ ਗਲਤ ਕੰਮ ਨਾ ਮੈਂ ਕੀਤਾ, ਨਾ ਮੈਂ ਕਰਨ ਦਿੰਦਾ। ਤੇਰੇ ਬਾਰੇ ਮੈਨੂੰ ਪਤਾ ਲੱਗਿਆ ਸੀ ਕਿ ਜਦੋਂ ਫੜਿਆ ਸੀ ਨਾ, ਤੇ ਕਹਿੰਦੇ ਇਹ ਬੰਦਾ ਇਹ ਗੱਲ ਕਹਿੰਦਾ ਜੀ, ਡੋਰ ਧੜੱਲੇ ਨਾਲ ਤਾਂ ਵੇਚਦਾ ਚਾਈਨਾ ਡੋਰ ਇਹ। ਇਹਨੂੰ ਬਹੁਤ ਵਾਰੀ ਆਖਿਆ ਵੀ ਯਾਰ ਲੋਕਾਂ ਦਾ ਨੁਕਸਾਨ ਹੁੰਦਾ, ਕਹਿੰਦੇ ਇਹ ਬੰਦਾ ਕਹਿੰਦਾ ਵੀ ਮੇਰੀ ਜੇਬ 'ਚ MLA ਹੈ, ਮੇਰੀ ਜੇਬ 'ਚ ਮੰਤਰੀ ਹੈ।
ਸਾਹਿਬ ਨਾਲ ਗੱਲ ਕਰਾ ਦਿੰਦੇ, ਸਾਹਿਬ ਨਾਲ ਗੱਲ ਕਰਾ ਦਿੰਦੇ।
ਚਲੋ ਸਾਹਿਬ
ਕੋਈ ਨਹੀਂ, ਕਰ ਲੈਣਾ ਗੱਲ, ਮੈਂ ਆਇਆ ਮੁੰਡਾ ਤੁਸੀਂ, ਮੈਂ ਤੁਹਾਡੀ ਸੁਣ।
ਸਾਰੇ ਹੀ ਮੈਂ ਬੱਚੇ ਤੋਂ ਗਲਤੀ ਹੋ ਗਈ ਤੇ ਸਾਰੇ ਹੀ ਵੇਚੀ ਜਾਂਦੇ ਆ।
ਬੱਚੇ ਤੋਂ ਨਹੀਂ ਹੋਈ, ਬੱਚੇ ਤੋਂ ਨਹੀਂ ਹੋਈ। ਨਾ ਨਾ, ਮੈਂ ਤੈਨੂੰ ਇਹ ਗੱਲ ਪੁੱਛਦਾ, ਬੱਚੇ
ਕਿੰਨੇ ਲੋਕ ਜੀ ਚੜਾਈ ਜਾਂਦੇ, ਹੁਣ ਤੁਸੀਂ ਮੈਨੂੰ ਇਕੱਲੇ ਨੂੰ ਫੜ ਲਏ, ਪਤੰਗਾ ਕਿੰਨੇ ਚੜਾਈ ਜਾਂਦੇ।
ਲੋਕ ਤਾਂ ਨਜਾਇਜ਼ ਅਸਲਾ ਵੀ ਲਈ ਫਿਰਦੇ ਜਵਾਕ ਨੂੰ, ਉਹ ਵੀ ਲੈ ਦਿਓ ਫਿਰ।
ਨਹੀਂ, ਉਹ ਨਹੀਂ।
ਉਹ ਵੀ ਲੈ ਦਿਓ ਜਵਾਕ ਨੂੰ।
ਉਹ ਨਹੀਂ ਗੱਲ ਜੀ।
ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਤੁਹਾਨੂੰ ਲੱਗਦਾ ਨਹੀਂ ਇਹ ਵੀ ਉਹ ਬੰਦੇ ਦੀ ਗਰਦਨ ਕੱਟੀ ਗਈ ਉਹਦੀ, ਉਹਦੇ ਘਰ ਵਾਲੀ ਮੋਟਰਸਾਈਕਲ ਤੋਂ ਡਿੱਗ ਪਈ, ਪਿੱਛੇ ਉਹਦੇ ਸਿਰ 'ਚ ਸੱਟ ਲੱਗੀ ਹੈ, ਸਿਰ 'ਚ ਟਾਂਕੇ ਲੱਗੇ ਉਹਦੇ ਘਰ ਵਾਲੀ ਦੇ, ਉਹ ਬੰਦੇ ਦੀ ਗਰਦਨ ਕੱਟੀ, ਕੋਈ ਬੰਦਾ ਹੋ ਸਕਦਾ ਉਹਦੀ ਮੌਤ ਹੋ ਜੇ, ਉਹ ਬਚੇ ਨਾ, ਉਹ ਸੀਰੀਅਸ ਹੈ ਬੰਦਾ।
ਨਹੀਂ, ਉਹ ਸਾਡੀ ਡੋਰ ਨਾਲ ਤਾਂ ਨਹੀਂ ਕੱਟੀ ਗਈ ਜੀ।
ਤੁਹਾਡੀ ਤੈਨੂੰ ਕਾਹਦੇ 'ਚ ਫੜਿਆ ਮੈਂ?
ਸਾਡੀ ਡੋਰ ਹੀ ਫੜੀ ਹੈ ਤੁਸੀਂ।
ਡੋਰ ਤੇਰੇ ਮੁੰਡੇ ਕੋਲ ਸੀ ਨਾ?
ਹਾਂਜੀ।
ਕਿਹਨੇ ਲੈ ਕੇ ਦਿੱਤੀ ਸੀ?
ਮੈਂ ਹੀ ਲੈ ਕੇ ਦਿੱਤੀ।
ਕਿਹਤੋਂ ਲੈ ਕੇ ਦਿੱਤੀ ਸੀ?
ਮੈਂ ਇਹਦੇ ਤੋਂ ਲੈ ਕੇ ਦਿੱਤੀ।
ਹਾਂ, ਇਹ ਤੋਂ ਲੈ ਕੇ ਦਿੱਤੀ ਨਾ ਨੇਕਰਾਮ ਤੋਂ, ਠੀਕ ਹੈ।
ਹਾਂਜੀ।
ਹਾਂ, ਬਸ ਹੁਣ ਚੁੱਪ ਕਰਕੇ ਖੜੋ, ਮੈਨੂੰ ਗੱਲ ਸੁਣਨ ਦਿਓ।
ਉਹ ਸਰ, ਵਾਰਨਿੰਗ ਦੇ ਕੇ ਛੱਡ ਦਿਓ ਜੀ, ਆਪਣੇ ਬੰਦੇ ਆ, ਸਾਹਿਬ ਨੇ ਭੇਜਿਆ ਜੀ।
ਛੋਟੇ ਵੀਰ, ਤੂੰ ਨਾ, ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਤੂੰ ਹੈਗਾ ਕਰਿੰਦਾ, MLA ਦਾ ਤੂੰ ਪੀਏ ਹੈ।
ਹਾਂਜੀ।
ਠੀਕ ਹੈ, ਅਸੀਂ ਵੀ ਕਰਿੰਦੇ ਆ ਸਰਕਾਰ ਦੇ।
ਹਾਂਜੀ।
ਤੈਨੂੰ ਕਰਿੰਦਾ ਕਹਿਣ ਤੋਂ ਮੇਰਾ ਮਤਲਬ ਇਹ ਨਹੀਂ ਕਿ ਮੈਂ ਤੈਨੂੰ ਛੋਟਾ ਦਿਖਾ ਰਿਹਾ।
ਨਹੀਂ ਨਹੀਂ।
ਤੂੰ ਐਮਐਲਏ ਦਾ ਕਰਿੰਦਾ, ਅਸੀਂ ਸਰਕਾਰ ਦੇ ਕਰਿੰਦੇ ਆ, ਅਸੀਂ ਪਬਲਿਕ ਦੇ ਕਰਿੰਦੇ ਆ। ਸਾਨੂੰ ਜਿਹੜੀ ਤਨਖਾਹ ਮਿਲਦੀ ਨਾ ਲੱਖ ਸਵਾ ਲੱਖ ਰੁਪਈਆ, ਉਹ ਲੋਕਾਂ ਦੇ ਟੈਕਸਾਂ ਚੋਂ ਮਿਲਦੀ ਹੈ।
ਹਾਂਜੀ।
ਤੇ ਲੋਕ ਮੁੜ ਕੇ ਇਹ ਗੱਲਾਂ ਕਹਿੰਦੇ ਕਿ ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ, ਪੁਲਿਸ ਰਲੀ ਹੈ। ਕੋਈ ਤੁਹਾਡੇ ਐਮਐਲਏ ਨੂੰ, ਤੁਹਾਡੇ ਮੰਤਰੀ ਨੂੰ, ਤੁਹਾਡੇ ਮੁੱਖ ਮੰਤਰੀ ਨੂੰ ਕੋਈ ਕਹਿੰਦਾ ਵੀ ਮੁੱਖ ਮੰਤਰੀ ਰਲਿਆ? ਕੋਈ ਕਹਿੰਦਾ ਐਮਐਲਏ ਰਲਿਆ? ਕੋਈ ਕਹਿੰਦਾ ਮੰਤਰੀ ਰਲਿਆ? ਮੈਂ ਤੈਨੂੰ ਦੱਸ ਰਿਹਾ ਸਿਰਫ, ਮੈਂ ਤੈਨੂੰ ਦੱਸ ਰਿਹਾ ਸਿਰਫ। ਐਮਐਲਏ ਸਾਹਿਬ ਨੂੰ ਮੇਰੇ ਵੱਲੋਂ ਬੇਨਤੀ ਕਰਦੇ ਕਿ ਮੈਂ ਜਿਹੜੀਆਂ ਆਪਦੀਆਂ ਹਦਾਇਤਾਂ ਜਾਰੀ ਕੀਤੀਆਂ ਸੀ ਨਾ, ਉਹਨਾਂ ਹਦਾਇਤਾਂ ਤੇ ਮੈਂ ਪੱਕਾ ਤੇ ਮੈਂ ਜਿਹੜੇ ਉਸ ਮੇਰੇ ਉਹ ਅਨਾਉਂਸਮੈਂਟ ਕਰਾਉਣ ਦੇ ਬਾਵਜੂਦ ਜਦੋਂ ਦਾ ਮੈਂ ਚਾਰਜ ਸੰਭਾਲਿਆ, ਜਿਹੜੇ ਉਸ ਚੀਜ਼ ਦੇ ਖਿਲਾਫ ਜਾ ਕੇ ਕੁਝ ਕਰਨਗੇ, ਮੈਂ ਉਹ ਬੰਦੇ ਬਖਸ਼ਣੇ ਨਹੀਂ, ਚਾਹੇ ਕਿਸੇ ਦੀ ਸਿਫਾਰਿਸ਼ ਹੈ ਜੀ।
ਦੇਖ ਲਓ ਜੀ, ਥੋੜਾ ਮੋਟਾ ਰਹਿ ਦਿੰਦੇ ਬੰਦੇ।
ਨਹੀਂ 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 ਨਹੀਂ, ਚਾਹ ਦੱਸੋ ਤੁਸੀਂ।
ਨਹੀਂ ਜੀ, ਤਾਂ
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਮੈਂ ਤੇਰੇ ਨਾਲ ਕਰਦਾ ਗੱਲ, ਤੇਰੇ ਸਾਹਿਬ ਨਾਲ, ਕੋਈ ਗੱਲ ਨਹੀਂ।
ਤੁਸੀਂ ਸਾਹਿਬ ਨਾਲ ਗੱਲ ਕਰਾ ਦਿਓ।
ਚਾਹ ਪੀ ਲਓ।
ਨਾ ਬਸ, ਧੰਨਵਾਦ।
ਕੋਈ ਗੱਲ ਨਹੀਂ, ਐਮਐਲਏ ਸਾਹਿਬ ਨੂੰ ਕਹਿ ਦਿਓ ਵੀ ਮੈਂ ਮਾਫੀ ਚਾਹੂੰਗਾ, ਠੀਕ ਹੈ, ਮੇਰੀ ਮਜਬੂਰੀ ਹੈ, ਮੈਨੂੰ ਡਿਊਟੀ।